ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਨਵੇਂ ਬਲੌਗ 'ਚ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ? ਵਾਹਿਗੁਰੂ ਜੀ ਕਿਰਪਾ ਤੁਹਾਡੇ ਤੇ ਬਣਾਈ ਰੱਖਣ, ਤੁਸੀਂ ਆਪਣੀ ਆਪਣੀ ਜ਼ਿੰਦਗੀ 'ਚ ਵਧੀਆ ਰਹੋ ਜੀ। ਹੋਰ ਜੀ, ਮੈਂ ਲੱਗੀ ਅੱਜ ਮੂਲੀਆਂ ਮੇਥਿਆਂ ਵਾਲੀ ਰੋਟੀ ਪਕਾਉਣ। ਮੈਂ ਕਿਹਾ ਜਾ ਕੇ ਪਹਿਲੇ ਪੱਟ ਲਿਆ ਮੈਂ ਮੂਲੀਆਂ ਮੇਥੇ ਆ, ਉਹ ਲੈ ਚਲਦੀ ਆ ਘਰ ਨੂੰ, ਫਿਰ ਘਰ ਜਾ ਕੇ ਤੁਹਾਡੇ ਨਾਲ ਸ਼ੇਅਰ ਕਰਦੀ ਆ ਮੱਕੀ ਦੀਆਂ ਰੋਟੀਆਂ। ਉੱਦਾਂ ਤਾਂ ਜ਼ਿਆਦੀਆਂ ਮੇਰੇ ਵੀਰਾਂ ਭੈਣਾਂ ਨੂੰ, ਬੀਬੀਆਂ ਨੂੰ, ਸਾਰਿਆਂ ਨੂੰ ਆਉਂਦੀ ਹੋਣੀ ਪਕਾਉਣੀ। ਮੈਂ ਆਪਣੇ ਤਰੀਕੇ ਨਾਲ ਪਕਾਉਂਦੀ ਹਾਂ, ਦੇਖਿਓ ਮੇਰਾ ਤਰੀਕਾ ਵਧੀਆ ਕਿ ਮਾੜਾ ਆ। ਚਲੋ ਜੀ, ਮੈਂ ਤੋੜ ਲਵਾਂ। ਮੇਰੇ ਵੀਡੀਓ ਜ਼ਰੂਰ ਦੇਖਿਆ ਕਰੋ ਜੀ, ਇੱਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ ਵਧੀਆ ਲੱਗੀ ਤਾਂ ਲਾਈਕ ਵੀ ਕਰ ਦਿਓ। ਚਲੋ ਆ ਦੇਖੋ, ਆਲੇ ਦੁਆਲੇ ਹਰੇ ਹੋ ਗਏ, ਹੁਣ ਵਿੱਚ ਸਰੋਂ ਹੋ ਗਈ ਹੈ ਸਾਗ ਵਾਲੀ। ਚੱਲ ਜੀ, ਮੈਂ ਤੋੜ ਲਵਾਂ ਮੇਥੇ ਤਾਂ ਮੂਲੀਆਂ, ਫਿਰ ਤੁਹਾਡੇ ਨਾਲ ਗੱਲ ਕਰਦੀ।
ਮੇਰੇ ਤੋਂ ਉਧਰੋਂ ਤੋੜਾ ਸੰਘਣੇ ਉਧਰ। ਪਾਣੀ ਕਈ ਦਿਨ ਹੋ ਗਏ ਲਾਇਆ ਨੂੰ। ਉਹ ਪਾਣੀ ਵੀ ਗਿੱਲਾ ਹੋ ਜਾਂਦਾ।
ਮੂਲੀਆਂ ਮੇਥੇ ਪੱਟ ਲਿਆਂਦੇ ਸੀ ਮੈਂ, ਤਾਂ ਆਟਾ ਛਾਣ ਕੇ ਰੱਖਿਆ ਇੱਧਰ। ਤੇ ਹੁਣ ਮੈਂ ਧਨੀਆ ਪਾਉਣਾ ਆ, ਮੂਲੀਆਂ ਤੇ ਗਾਜਰਾਂ ਕੱਲ੍ਹ ਮੈਂ ਲਿਆਈ ਸੀ, ਮੈਂ ਕਿਹਾ ਚਲ ਪਾ ਲੈਂਦੇ ਇਹ ਵੀ ਇੱਕ ਵਿੱਚ। ਆ ਮੇਥੇ ਆ, ਹਰੀਆਂ ਮਿਰਚਾਂ ਆ ਚਾਰ ਪੰਜ, ਦੋ ਮੈਂ ਪਾਉਣੇ ਪਿਆਜ਼। ਚਲ ਮੈਂ ਇਹਨਾਂ ਨੂੰ ਗ੍ਰਾਈਂਡ ਕਰਕੇ ਤਾਂ ਫੇਰ ਆਟਾ ਮਲ ਲਵਾਂ, ਫੇਰ ਪਕਾਉਣੀ ਰੋਟੀਆਂ। ਹੁਣ ਸਮਾਨ ਸਾਰਾ ਮੈਂ ਤਿਆਰ ਕਰ ਲਿਆ ਆ। ਇੱਧਰ ਆਟਾ ਆ, ਆ ਮੇਥੇ ਵਿੱਚ ਪਿਆਜ਼ ਪਾ ਕੇ ਹਰੀਆਂ ਮਿਰਚਾਂ ਉਹ ਗ੍ਰਾਈਂਡ ਕੀਤਾ ਆ, ਇਹ ਮੂਲੀਆਂ, ਗਾਜਰ, ਬਾਕੀ ਸੁੱਕੇ ਮਸਾਲੇ ਪਾਉਂਦੇ ਆ ਜਿਹੜੇ। ਪਹਿਲੇ ਸੁੱਕੇ ਮਸਾਲੇ ਪਾ ਲਵਾਂ ਮੈਂ। ਪਾਉਂਗੀ ਮੈਂ ਥੋੜ੍ਹਾ ਜਿਹਾ ਚਮਚਾ ਕੁ ਜੀਰੇ ਦਾ, ਗ੍ਰਾਈਂਡ ਕਰਕੇ ਭੁੰਨ ਕੇ ਰੱਖਿਆ ਜਿਹੜਾ। ਥੋੜ੍ਹੀ ਜਿਹੀ ਪਾਉਣੀ ਆ ਅਜਵਾਇਣ, ਲੂਣ, ਅਦਰਕ ਮੁੱਕੇ ਆ, ਥੋੜ੍ਹੀ ਜਿਹੀ ਸੁੰਢ ਕੁੱਟੀ ਉਹ ਪਾ ਲੈਂਦੀ ਆ। ਮਾੜੀ ਜਿਹੀ ਪਾਉਣੀ ਆ ਹਲਦੀ। ਆਹ ਸਮਾਨ ਸਾਰਾ ਮਿਕਸ ਕਰਕੇ ਬਾਅਦ 'ਚ ਬਾਕੀ ਦਾ ਸਮਾਨ ਵਿੱਚ ਪਾ ਦਿੰਦੀ ਫਿਰ। ਮੇਥੇ, ਮੂਲੀ, ਗਾਜਰ ਦਾ ਕਰ ਲੈਂਦੀ, ਮਿਕਸ ਕਰ ਲਾਂ। ਚਲੋ ਸਮਾਨ ਰਲ ਗਿਆ, ਮੈਂ ਹੁਣ ਰੋਟੀ ਪਕਾ ਕੇ ਤੁਹਾਨੂੰ ਮਿਲਦੀ ਆ। ਦੇਖਦੀ ਕਿੱਦਾਂ ਦੀਆਂ ਪੱਕਦੀਆਂ ਆ। ਪਕਾਉਣੀਆਂ ਮੈਂ ਥੋੜ੍ਹੀਆਂ ਆ, ਭੈਣ ਦੇ ਸੱਟ ਲੱਗ ਗਈ ਆ ਡਿੱਗ ਕੇ, ਉਹ ਦਵਾ ਲੈਣ ਗਈ ਆ। ਤਾਂ ਬੱਚਿਆਂ ਨੇ ਵੀ ਲੇਟ ਖਾਣੀ ਹਜੇ, ਮੈਂ ਉਨੀਆਂ ਕੁ ਪਕਾਉਣੀਆਂ ਸੀ, ਤਿੰਨ ਜਾਣੇ ਆ ਘਰ ਖਾਣ ਨੂੰ, ਉਨੀਆਂ ਕੁ ਪਕਾ ਲੈਂਦੀ ਆ। ਬਾਕੀ ਆਟਾ ਮੈਂ ਡੱਬੇ 'ਚ ਪਾ ਕੇ ਰੱਖ ਲੈਣਾ, ਜਦੋਂ ਖਾਣੀ ਹੋਊਗੀ ਫਿਰ ਭੈਣ ਨੇ ਵੀ ਦਵਾਈ ਲੈ ਕੇ ਆ ਕੇ ਫਿਰ ਪਕਾ ਦੂੰਗੀ। ਗਰਮ ਗਰਮ ਸਵਾਦ ਲੱਗਦੀਆਂ ਇਹ, ਡੱਬੇ 'ਚ ਫਿਰ ਸੇਜਲ ਜਿਹੀਆਂ ਜਾਂਦੀਆਂ ਆ। ਚੱਲ ਮੈਂ ਪਕਾ ਲਵਾਂ, ਫਿਰ ਤੁਹਾਨੂੰ ਮਿਲਦੀ ਹਾਂ।
ਸੂਰਜ।
ਫਿਰ।
ਲਓ ਜੀ, ਰੋਟੀਆਂ ਮੇਰੀਆਂ ਪੱਕ ਗਈਆਂ ਸਾਰੀਆਂ, ਹੁਣ ਮੈਂ ਫੜਾ ਦਿੰਨੀ ਆ। ਇਹ ਆ ਗਏ ਆ ਭਾਜੀ ਵੀ, ਤਾਂ ਇਹ ਵੀ ਬਾਹਰੋਂ ਖੇਤਾਂ ਵੱਲੋਂ, ਹੁਣ ਇਹਨਾਂ ਨੂੰ ਫੜਾਉਣੀ ਰੋਟੀਆਂ। ਆ ਮੈਂ ਆਟਾ ਇੰਨਾ ਕੁ ਦੂਜਾ ਕਰ ਲਿਆ, ਮੈਂ ਕਿਹਾ ਇਹਨਾਂ ਨੂੰ ਨਿਆਣਿਆਂ ਨੂੰ ਫੇਰ ਪਕਾ ਦੂੰਗੀ, ਬੱਚਿਆਂ ਨੂੰ। ਹਾਂ, ਲਓ ਜੀ, ਆ ਜਾਓ, ਖਾ ਲਓ ਤੁਸੀਂ ਵੀ ਗਰਮ ਗਰਮ। ਵੀਡੀਓ the and ਹੁਣ ਮੈਂ ਇੱਥੇ ਕਰਦੀ ਹਾਂ। ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਖਾ ਲਈਏ। ਹੁਣ ਮੈਂ ਵੀ ਰੋਟੀ ਖਾ ਲਵਾਂ ਇਹਨਾਂ ਨੂੰ ਫੜਾ ਕੇ। ਤਾਂ ਜੇ ਮੇਰੀ ਰੈਸਪੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਇੱਕ ਕਮੈਂਟ ਕਰਿਓ ਇੱਕ। ਚਲੋ ਜੀ, ਮੈਂ ਫੜਾ ਦੇਵਾਂ ਰੋਟੀ। ਆਹ ਲਓ ਫੜਿਓ, ਗਲਾਸ ਵਿੱਚ ਰੱਖ ਲਓ, ਪਰ ਮੈਂ ਇਕੱਠਾ ਹੀ ਲਈ ਸੀ ਸਮਾਨ। ਦੇਖੋ ਤਾਂ ਖਾ ਕੇ ਵਧੀਆ ਪੱਕੀ। ਲੂਣ ਠੀਕ ਹੈ?
ਬਹੁਤ ਵਧੀਆ।
ਚਲ ਚਲੋ ਠੀਕ ਹੈ, ਹੁਣ ਮੈਂ ਵੀ ਖਾ ਲਵਾਂ।
ਉਹ ਖਾਓ।
ਤਾਂ ਭਾਜੀ ਨੂੰ ਆਵਾਜ਼ ਮਾਰ ਲਿਆ ਮੈਂ ਪਹਿਲੇ। ਚਲੋ ਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।